ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਵਾਸੀਓ, ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਜਿੱਥੇ ਸਾਰੇ ਪੰਜਾਬ ਵਿੱਚ ਬੇਜ਼ਮੀਨੇ ਕਿਰਤੀ ਲੋਕਾਂ ਲਈ ਸੰਘਰਸ਼ ਕਰ ਰਹੀ ਹੈ ਔਰ ਅੱਜ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਅਸੀਂ ਮਾਣਯੋਗ ਡਿਪਟੀ ਕਮਿਸ਼ਨਰ ਨੂੰ ਇੱਕ ਮੰਗ ਪੱਤਰ ਦਿੱਤਾ ਮੁੱਖ ਮੰਤਰੀ ਪ੍ਰ- ਸਰਦਾਰ ਭਗਵੰਤ ਸਿੰਘ ਮਾਨ ਦੇ ਨਾਂ। ਅਸੀਂ ਉਹਦੇ ਵਿੱਚ ਪੰਜਾਬ ਸਰਕਾਰ ਨੂੰ ਅਪੀਲ ਕੀਤੀ ਹੈ ਕਿ ਲੈਂਡ ਸੀਲਿੰਗ ਐਕਟ ਉੱਨੀ ਸੌ ਬਹੱਤਰ ਲਾਗੂ ਕੀਤਾ ਜਾਵੇ। ਲੈਂਡ ਸੀਲਿੰਗ ਐਕਟ ਉੱਨੀ ਸੌ ਬਹੱਤਰ ਦੀ ਪਰਿਭਾਸ਼ਾ ਇਹ ਹੈ ਕਿ ਪੰਜਾਬ ਦੇ ਹਰ ਨਾਗਰਿਕ ਨੂੰ ਸਾਢੇ ਤਿੰਨ ਏਕੜ ਜ਼ਮੀਨ ਮਿਲ ਸਕਦੀ ਹੈ ਜੇ ਪੰਜਾਬ ਸਰਕਾਰ ਇਹ ਐਕਟ ਲਾਗੂ ਕਰਦੀ ਹੈ। ਕਿਸੇ ਇੱਕ ਪਰਿਵਾਰ ਵਿੱਚ ਜੇ ਚਾਰ ਪੰਜ ਜੀ ਆ ਤਾਂ ਸਾਢੇ ਸਤਾਰਾਂ ਏਕੜ ਦਾ ਲੈਂਡ ਸੀਲਿੰਗ ਐਕਟ ਦਾ ਫਾਰਮੂਲਾ ਹੈ ਔਰ ਇੱਕ ਪਰਿਵਾਰ ਨੂੰ ਸਾਢੇ ਸਤਾਰਾਂ ਏਕੜ ਜ਼ਮੀਨ ਮਿਲ ਸਕਦੀ ਹੈ। ਔਰ ਇਹਦੇ ਨਾਲ ਨਾਲ ਜਿੱਥੇ ਪੰਚਾਇਤੀ ਜ਼ਮੀਨਾਂ ਤੇ ਪੰਜਾਬ ਸਰਕਾਰ ਦੀਆਂ ਜ਼ਮੀਨਾਂ ਦਾ ਹਰ ਸਾਲ ਠੇਕਾ ਹੁੰਦਾ ਹੈ, ਉਹ ਵੀ ਠੇਕਾ ਅਸੀਂ ਮਾਣਯੋਗ ਮੁੱਖ ਮੰਤਰੀ ਨੂੰ ਲਿਖਿਆ ਹੈ ਕਿ ਉਹਨਾਂ ਲੋਕਾਂ ਨੂੰ ਦਿੱਤਾ ਜਾਵੇ ਜਿਹੜੇ ਬੇਜ਼ਮੀਨੇ ਕਿਰਤੀ ਲੋਕ ਹੈ, ਜਿਨ੍ਹਾਂ ਦੇ ਕੋਲ ਜ਼ਮੀਨ ਦਾ ਇੱਕ ਵੀ ਟੁਕੜਾ ਨਹੀਂ ਹੈ, ਉਹਨਾਂ ਲੋਕਾਂ ਨੂੰ ਹੀ ਉਹ ਉਸੇ ਪਿੰਡ ਦੇ ਲੋਕਾਂ ਨੂੰ ਪੰਚਾਇਤੀ ਜ਼ਮੀਨਾਂ ਦਾ ਠੇਕਾ ਦਿੱਤਾ ਜਾਵੇ। ਘੱਟੋ ਘੱਟ ਇੱਕ ਸਾਲ ਲਈ ਤਾਂ ਉਹ ਇਹ ਮਹਿਸੂਸ ਕਰ ਸਕਣ ਕਿ ਸਾਡੇ ਕੋਲੇ ਕੋਈ ਜ਼ਮੀਨ ਹੈ, ਅਸੀਂ ਵੀ ਇਸ ਪੰਜਾਬ ਦੇ ਜੰਮੇ ਆ। ਜੇ ਕੋਈ ਇੱਥੇ ਹਜ਼ਾਰਾਂ ਏਕੜ ਜ਼ਮੀਨ ਦਾ ਮਾਲਕ ਹੈ, ਰਾਜੇ ਮਹਾਰਾਜੇ ਆ, ਵੱਡੇ ਜ਼ਿਮੀਂਦਾਰ ਹੈ, ਉਹ ਕੋਈ ਜ਼ਮੀਨਾਂ ਨਾਲ ਲੈ ਕੇ ਨਹੀਂ ਸੀ ਜੰਮੇ। ਅੱਜ ਸਾਡਾ ਪੰਜਾਬ ਦਾ ਕਿਰਤੀ ਮਜ਼ਦੂਰ ਭਲਾ ਉਹ ਰੇਹੜੀਆਂ ਲਾਉਂਦਾ, ਭਲਾ ਉਹ ਦਿਹਾੜੀ ਕਰਦਾ, ਰਕਸ਼ਾ ਚਲਾਉਂਦਾ, ਭਾਵੇਂ ਕਿ ਕੋਈ ਜੱਟ ਭਰਾ ਵੀ ਸਾਡਾ ਜਿਹਦੇ ਕੋਲੇ ਜ਼ਮੀਨ ਨਹੀਂ ਹੈ, ਕਿਉਂਕਿ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਕਿਸੇ ਇੱਕ ਫਿਰਕੇ ਦੀ ਲੜਾਈ ਨਹੀਂ ਲੜਦੀ। ਇਹ ਸਾਡੀ ਨਾ ਕਿਸੇ ਜੱਟਾਂ ਨਾਲ ਲੜਾਈ ਹੈ, ਸਾਡੀ ਇਸ ਗੱਲ ਤੇ ਲੜਾਈ ਹੈ ਕਿ ਉੱਨੀ ਸੌ ਬਹੱਤਰ ਦਾ ਲੈਂਡ ਸੀਲਿੰਗ ਐਕਟ ਜੋ ਬਣਿਆ ਹੋਇਆ, ਅਜੇ ਤੱਕ ਪੰਜਾਬ ਦੇ ਵਿੱਚ ਕਿੰਨੀਆਂ ਸਰਕਾਰਾਂ ਬਣ ਗਈਆਂ, ਇਹ ਲਾਗੂ ਨਹੀਂ ਕੀਤਾ ਗਿਆ। ਸੋ ਪੰਜਾਬ ਦੇ ਵਿੱਚ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ, ਤੁਹਾਨੂੰ ਬਦਲਾਓ ਦੀ ਨੀਤੀ ਨਾਲ ਪੰਜਾਬ ਦੇ ਇਹਨਾਂ ਕਿਰਤੀ ਮਜ਼ਦੂਰਾਂ ਨੇ ਝਾੜੂ ਚੱਕ ਕੇ ਹਰ ਪਿੰਡ ਪਿੰਡ, ਘਰ ਘਰ ਜਾ ਕੇ, ਕਿਉਂਕਿ ਇਹਨਾਂ ਦੇ ਘਰਾਂ ਦੇ ਵਿੱਚ ਹੀ ਪੰਜ ਪੰਜ ਸੱਤ ਸੱਤ ਵੋਟਾਂ, ਜਿਹੜੇ ਸੌ ਸੌ ਕਿੱਲਿਆਂ ਵਾਲੇ ਉਹਨਾਂ ਦੀ ਤਾਂ ਇੱਕ ਇੱਕ ਵੋਟ ਆ, ਉਹ ਵੀ ਬਾਹਰ ਬੈਠੀ ਹੈ। ਸੋ ਤੁਸੀਂ ਇਹਨਾਂ ਲੋਕਾਂ ਦੇ ਹਿੱਤ ਦੇ ਵਿੱਚ ਇਹ ਫੈਸਲਾ ਕਰੋ ਕਿ ਪੰਜਾਬ ਵਿੱਚ ਲੈਂਡ ਸੀਲਿੰਗ ਐਕਟ ਲਾਗੂ ਕਰਕੇ ਇਹਨਾਂ ਲੋਕਾਂ ਨੂੰ ਇਹਨਾਂ ਦਾ ਬਣਦਾ ਜ਼ਮੀਨਾਂ ਦੇ ਵਿੱਚੋਂ ਹਿੱਸਾ ਦਿੱਤਾ ਜਾਵੇ, ਤਾਂ ਜੋ ਇਹ ਵੀ ਮਾਣ ਮਹਿਸੂਸ ਕਰਨ ਕਿ ਅਸੀਂ ਵੀ ਪੰਜਾਬ ਦੇ ਜੰਮੇ ਆ।